ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ। ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਸੋਰਠ ਮਹਲਾ ਨੌਵਾਂ। ਮਾਈ ਮੈਂ ਕਿਨ ਬਿਧ ਲਖਉ ਗੁਸਾਈ। ਮਾਈ ਮੈਂ ਕਿਹ ਬਿਧ ਲਖੋ ਗੁਸਾਈ। ਮਹਾ ਮੋਹ ਅਗਿਆਨ ਤਿਮਰ, ਮੋਹ ਮਨ ਰਹਿਓ ਉਰਝਾਈ। ਰਹਾਉ। ਸਗਲ ਜਨਮ ਭਰਮ ਹੀ ਭਰਮ ਖੋਇਓ, ਨਹ ਅਸਥਿਰ ਮਤ ਪਾਈ। ਵਿਖਿਆ ਸਕਤ ਰਹਿਓ ਨਿਸਬਾਸੁਰ, ਨ ਛੂਟੀ ਅਧਮਾਈ। ਸਾਧ ਸੰਗ ਕਬਹੂੰ ਨਹੀਂ ਕੀਨਾ, ਨਹ ਕੀਰਤ ਪ੍ਰਭ ਗਾਈ। ਜਨ ਨਾਨਕ ਮੈਂ ਨਾਹਿ ਕੋਊ ਗੁਣ, ਰਾਖ ਲੇਹੁ ਸ਼ਰਨਾਈ। ਜਨ ਨਾਨਕ ਮੈਂ ਨਾਹਿ ਕੋਊ ਗੁਣ, ਰਾਖ ਲੇਹੁ ਸ਼ਰਨਾਈ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਪਾਵਨ ਚਰਨਾਂ ਵਿੱਚ ਅੱਜ ਦੇ ਐਤਵਾਰ ਦੇ ਵਿਸ਼ੇਸ਼ ਦੀਵਾਨਾਂ ਦੀ ਹਾਜ਼ਰੀ ਭਰ ਰਹੇ ਗੁਰੂ ਪਿਆਰਿਓ, ਫਤਿਹ ਦੀ ਸਾਂਝ ਪਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਪਾਵਨ ਸ਼ਬਦ ਆਪ ਜੀ ਨੇ ਸਰਵਨ ਕੀਤਾ ਹੈ, ਧੰਨ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਦਾ ਸੋਰਠ ਰਾਗ ਦਾ ਸ਼ਬਦ ਹੈ, ਇਹ 6 ਨੰਬਰ ਸ਼ਬਦ ਹੈ। ਅੱਜ ਭਾਗਾਂ ਵਾਲਿਓ, ਇਸ ਪਾਵਨ ਸ਼ਬਦ ਨੂੰ ਆਪਾਂ ਸਮਝਣਾ ਹੈ ਔਰ ਸਮਝ ਕੇ ਜੀਵਨ ਦੇ ਵਿੱਚ ਧਾਰਨ ਕਰਨ ਦਾ ਯਤਨ ਕਰਨਾ ਹੈ। ਇੱਕ ਵਾਰ ਸਾਰੇ ਆਖੋ ਵਾਹਿਗੁਰੂ।
ਇੱਕ ਸ਼ਬਦ ਹੈ, ਫਿਰ ਆਪਾਂ ਇਹਦੇ ਅੱਖਰੀ ਅਰਥਾਂ ਵੱਲ ਆਉਣੇ, ਬੜੇ ਧਿਆਨ ਨਾਲ ਸਮਝੋ। ਇੱਕ ਸ਼ਬਦ ਹੈ ਅੰਮ੍ਰਿਤਧਾਰੀ। ਸੁਣਿਆ ਜੀ ਸਭ ਨੇ? ਇੱਕ ਸ਼ਬਦ ਕੀ ਹੈ? ਅੰਮ੍ਰਿਤਧਾਰੀ। ਅੰਮ੍ਰਿਤਧਾਰੀ ਕੌਣ ਹੁੰਦਾ? ਜੇ ਮੈਂ ਤੁਹਾਡੇ ਕੋਲੋਂ ਪੁੱਛਾਂ ਵੀ ਅੰਮ੍ਰਿਤਧਾਰੀ ਕੌਣ ਹੁੰਦਾ ਹੈ, ਤੁਸੀਂ ਕਹਿਣਾ, ਤੁਹਾਡਾ ਲਗਭਗ 99% ਦਾ ਇੱਕੋ ਜਵਾਬ ਹੋਣਾ ਹੈ ਕਿ ਜਿਹਨੇ ਖੰਡੇ ਬਾਟੇ ਦੀ ਪਾਹੁਲ ਲਈ ਹੈ, ਜਿਹਨੇ ਪੰਜ ਕਕਾਰ ਪਹਿਨੇ ਨੇ, ਉਹ ਅੰਮ੍ਰਿਤਧਾਰੀ ਹੈ। ਇਹੀ ਜਵਾਬ ਹੋਏਗਾ ਜੀ ਸਾਰਿਆਂ ਦਾ? ਕਿਸੇ ਦਾ ਵੱਖਰਾ ਹੋਏਗਾ ਜੀ ਹੋਰ? ਨਹੀਂ ਹੋਣਾ, ਲਗਭਗ ਸਾਰਿਆਂ ਦਾ ਹੀ ਹੋਏਗਾ। ਜਿਹਨੇ ਪੰਜ ਪਿਆਰਿਆਂ ਕੋਲੋਂ ਖੰਡੇ ਬਾਟੇ ਦੀ ਪਾਹੁਲ ਲਈ ਹੈ, ਜਿਸ ਨੇ ਪੰਜ ਕਕਾਰ ਪਹਿਨੇ ਹੋਏ ਨੇ, ਉਹ ਅੰਮ੍ਰਿਤਧਾਰੀ ਹੈ। ਪਰ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਦੇ ਵਿੱਚ ਜਦੋਂ ਅਸੀਂ ਅੰਮ੍ਰਿਤ ਦੀ ਗੱਲ ਕਰਦੇ ਹਾਂ ਵੀ ਅੰਮ੍ਰਿਤ ਨੂੰ ਧਾਰਨ ਕਿਵੇਂ ਕਰਨਾ ਹੈ, ਅੰਮ੍ਰਿਤਧਾਰੀ ਦਾ ਕੀ ਅਰਥ ਹੈ? ਅੰਮ੍ਰਿਤ ਨੂੰ ਧਾਰਨ ਕਰਨ ਵਾਲਾ। ਅੰਮ੍ਰਿਤ ਕੀ ਹੈ? ਸੁਖਮਨੀ ਸੁਖ ਅੰਮ੍ਰਿਤ ਪ੍ਰਭ, ਬੋਲੋ ਸਾਰੇ, ਅੰਮ੍ਰਿਤ ਪ੍ਰਭ ਪੜ੍ਹਦੇ ਹੋ? ਅੰਮ੍ਰਿਤ ਕੀ ਹੈ? ਪ੍ਰਭ ਨਾਮ। ਪਰਮੇਸ਼ਰ ਦਾ ਨਾਮ ਹੀ ਅੰਮ੍ਰਿਤ ਹੈ। ਇਹਦਾ ਭਾਵ ਨਾਮ ਨੂੰ ਧਾਰਨ ਕਰਨਾ ਹੀ ਅੰਮ੍ਰਿਤ ਧਾਰਨ ਕਰਨਾ ਹੈ। ਸਾਰੇ ਆਖੋ ਵਾਹਿਗੁਰੂ। ਅੱਗੇ ਚੱਲੋ। ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ। ਬਾਣੀ ਹੀ ਅੰਮ੍ਰਿਤ ਹੈ। ਅਰਥ ਕੀ ਬਣਿਆ? ਬਾਣੀ ਨੂੰ ਧਾਰਨ ਕਰਨਾ ਹੀ ਅੰਮ੍ਰਿਤ ਧਾਰਨ ਕਰਨਾ। ਅਸੀਂ ਅੰਮ੍ਰਿਤਧਾਰੀ ਕਿਸ ਦਿਨ ਬਣਾਂਗੇ? ਜਿਸ ਦਿਨ ਬਾਣੀ ਨੂੰ ਧਾਰਨ ਕਰਾਂਗੇ। ਹੁਣ ਤੁਸੀਂ ਕਹੋਗੇ ਫਿਰ ਖੰਡੇ ਬਾਟੇ ਦੀ ਪਾਹੁਲ ਜਦੋਂ ਸਿੱਖ ਲੈ ਲੈਂਦਾ, ਉਹਨੂੰ ਅੰਮ੍ਰਿਤਧਾਰੀ ਕਿਉਂ ਕਿਹਾ ਜਾਂਦਾ? ਉਹਦਾ ਵੀ ਕਾਰਨ ਹੈ। ਜਦੋਂ ਪੰਜ ਪਿਆਰੇ ਸਾਹਿਬ ਖੰਡੇ ਬਾਟੇ ਦੀ ਪਾਹੁਲ ਤਿਆਰ ਕਰਦੇ ਆ, ਇੱਕ ਬਾਟਾ ਲੈਂਦੇ ਨੇ, ਬਾਟੇ 'ਚ ਖੰਡਾ ਲੈਂਦੇ ਨੇ, ਉਹਦੇ ਵਿੱਚ ਪਾਣੀ ਪਾਇਆ ਜਾਂਦਾ, ਉਹਦੇ ਵਿੱਚ ਪਤਾਸੇ ਪਾਏ ਜਾਂਦੇ ਆ। ਫਿਰ ਉਸ ਨੂੰ ਇਦਾਂ ਖੰਡੇ ਨੂੰ ਘੁਮਾਇਆ ਜਾਂਦਾ ਜੀ। ਉੱਪਰ ਕੀ ਪੜ੍ਹੀ ਜਾਂਦੀ ਹੈ? ਬਾਣੀ ਪੜ੍ਹੀ ਜਾਂਦੀ ਹੈ। ਜੇ ਬਾਣੀ ਨਾ ਪੜ੍ਹੀਏ ਅੰਮ੍ਰਿਤ ਬਣ ਜਾਏਗਾ? ਹਾਂਜੀ, ਇਦਾਂ ਹੀ ਘੁਮਾਉਂਦੇ ਰਹੀਏ, ਨਹੀਂ ਬਣਨਾ ਨਾ। ਉਸ ਪਾਣੀ ਨੂੰ ਅੰਮ੍ਰਿਤ ਕਿਹਨੇ ਬਣਾਇਆ? ਬੋਲੋ ਜੀ, ਬਾਣੀ ਨੇ ਬਣਾਇਆ। ਬਾਣੀ ਅੰਮ੍ਰਿਤ ਸੀ ਤੇ ਬਾਣੀ ਨੇ ਪਾਣੀ ਨੂੰ ਅੰਮ੍ਰਿਤ ਬਣਾ ਦਿੱਤਾ। ਇਹੀ ਬਾਣੀ ਜਦੋਂ ਅਸੀਂ ਪੜ੍ਹਾਂਗੇ, ਸਾਨੂੰ ਅੰਮ੍ਰਿਤਧਾਰੀ ਬਣਾ ਦੇਣਾ, ਸਾਡੀ ਜ਼ਿੰਦਗੀ ਅੰਮ੍ਰਿਤ ਬਣ ਜਾਏਗੀ। ਜਦੋਂ ਇਹ ਬਾਣੀ ਜੇ ਪਾਣੀ ਤੇ ਅਸਰ ਕਰਦੀ ਹੈ, ਇਹ ਬਾਣੀ ਸਾਡੇ ਮਨ ਤੇ ਅਸਰ ਨਹੀਂ ਕਰੇਗੀ?
ਸਾਰੇ ਆਖੋ ਵਾਹਿਗੁਰੂ, ਵਾਹਿਗੁਰੂ। ਤੋ ਚੇਤਾ ਰੱਖੋ, ਬਾਣੀ ਨੂੰ ਧਾਰਨ ਕਰਨਾ ਹੈ, ਨਾਮ ਨੂੰ ਧਾਰਨ ਕਰਨਾ ਹੈ, ਗੁਰਬਾਣੀ ਦੇ ਗੁਣਾਂ ਨੂੰ ਧਾਰਨ ਕਰਨਾ ਹੈ, ਤਾਂ ਜੋ ਅਸੀਂ ਸੱਚਮੁੱਚ ਅੰਦਰ ਤੋਂ ਅੰਮ੍ਰਿਤਧਾਰੀ ਹੋ ਸਕੀਏ ਤੇ ਫਿਰ ਬਾਹਰੋਂ ਚਿੰਨ੍ਹ ਪੈਣ ਕਿ ਧਰਮ ਦੇ, ਅਸੀਂ ਗੁਰੂ ਗੋਬਿੰਦ ਸਿੰਘ ਦੇ ਪੁੱਤਰ ਅਖਵਾ ਸਕੀਏ। ਬੜੇ ਧਿਆਨ ਨਾਲ ਸਮਝੋ। ਤੋ ਬਾਣੀ ਨੂੰ ਧਾਰਨ ਕਰਨਾ। ਇੱਥੇ ਅਸੀਂ ਕਾਹਦੇ ਲਈ ਬੈਠੇ ਹਾਂ? ਇੱਥੇ ਕਾਹਦੇ ਲਈ ਬੈਠੇ ਹਾਂ ਅਸੀਂ? ਬਹੁਤਾਂਤ ਨਾ ਸਿੱਖਾਂ ਦਾ ਪਤਾ ਕੀ ਹੁੰਦਾ, ਜਿੰਨੇ ਤੁਸੀਂ ਬੈਠੇ ਹੋ? ਬਹੁਤਾਂਤ ਹੁੰਦਾ ਵੀ ਅੱਜ ਅਸੀਂ ਐਤਵਾਰ ਹੈ, ਅਸੀਂ ਗੁਰਦੁਆਰਾ ਸਾਹਿਬ ਜਾਣਾ, ਬਸ ਇੰਨਾ ਹੀ ਹੁੰਦਾ। ਨਹੀਂ, ਇਦਾਂ ਨਾ ਕਰਿਆ ਕਰੋ। 6 ਦਿਨ ਅਸੀਂ ਦੁਨਿਆਵੀ ਕੰਮ ਕਰਦੇ ਹਾਂ ਆਪਣੇ ਸਰੀਰ ਦੇ ਲਈ, ਇਦਾਂ ਹੀ ਕਰਦੇ ਹਾਂ ਜੀ। 6 ਦਿਨ ਦੀ ਜਿਹੜੀ ਕਮਾਈ ਹੈ ਉਹ ਅਸੀਂ ਕਰਦੇ ਹਾਂ ਆਪਣੇ ਪਰਿਵਾਰ ਲਈ। 6 ਦਿਨ ਕਮਾਈ ਕਰਦੇ ਹਾਂ। ਕਾਹਦੇ ਲਈ? ਆਪਣੇ ਪਰਿਵਾਰ ਦੇ ਲਈ, ਆਪਣੇ ਬਾਹਰੀ ਜੀਵਨ ਦੇ ਲਈ, ਆਪਣੇ ਸਰੀਰ ਦੀਆਂ ਸੁੱਖ ਸੁਵਿਧਾਵਾਂ ਦੇ ਲਈ 6 ਦਿਨ ਅਸੀਂ ਕਮਾਈ ਕਰਦੇ ਹਾਂ ਬਾਹਰ ਦੇ ਧਨ ਦੀ। ਸੱਤਵਾਂ ਦਿਨ ਆਇਆ ਐਤਵਾਰ, ਅੱਜ ਗੁਰਦੁਆਰਾ ਸਾਹਿਬ ਜਾਵਾਂਗੇ, ਅੱਜ ਆਪਣੇ ਮਨ ਦੇ ਲਈ ਵੀ ਕੁਝ ਕਮਾ ਕੇ ਲੈ ਕੇ ਆਵਾਂਗੇ, ਜਿਸ ਦੇ ਨਾਲ ਸਾਡੇ ਮਨ ਨੇ ਸੁਖੀ ਹੋਣਾ। 6 ਦਿਨ ਪੈਸੇ ਕਮਾਉਂਦੇ ਆ, ਸਾਡਾ ਘਰ ਸੁਖੀ ਹੋ ਜਾਏ। ਸੱਤਵੇਂ ਦਿਨ ਮੈਂ ਗੁਰਦੁਆਰਾ ਸਾਹਿਬ ਜਾਵਾਂਗਾ, ਉੱਥੇ ਗੁਰੂ ਦੀ ਬਾਣੀ ਸੁਣਾਂਗਾ, ਗੁਰੂ ਦਾ ਨਾਮ ਜਪਾਂਗਾ, ਜੋ ਮੇਰੇ ਮਨ ਨੂੰ ਤਾਕਤ ਦੇਵੇਗਾ, ਜਿਹਦੇ ਨਾਲ ਮੇਰਾ ਮਨ ਸੁਖੀ ਹੋ ਜਾਵੇਗਾ। 6 ਦਿਨਾਂ ਤੋਂ ਬਾਅਦ ਸੱਤਵੇਂ ਦਿਨ ਮੈਂ ਉਹ ਕਰਮ ਕਰਨਾ ਹੈ ਜਿਹਦੇ ਨਾਲ ਮੇਰਾ ਮਨ ਸੁਖੀ ਹੋਵੇ। ਤੇ ਮਨ, ਗੁਰਮੁਖੋ, ਮਨ ਸੁਖੀ ਕਿਹਨੇ ਕਰਨਾ ਹੈ? ਅੰਮ੍ਰਿਤ ਪ੍ਰਭ ਨਾਮ ਨੇ। ਸਾਰੇ ਆਖੋ ਵਾਹਿਗੁਰੂ, ਵਾਹਿਗੁਰੂ। ਸੋ ਇਹ ਬੇਨਤੀ ਸੀ। ਹੁਣ ਆਓ ਆਪਾਂ, ਜੇ ਤੁਸੀਂ ਸਕਰੀਨ ਤੇ ਵੀ ਦੇਖ ਰਹੇ ਹੋ, ਇਹਦੇ ਆਪਾਂ ਅਰਥਾਂ ਵੱਲ ਆਉਣੇ ਆ। ਬੜੇ ਧਿਆਨ ਜੀ ਨਾਲ ਸਮਝੋ, ਮੈਂ ਯਤਨ ਕਰਦਾ ਵੀ ਸੌਖੇ ਤੋਂ ਸੌਖੇ ਢੰਗ ਨਾਲ ਆਪਾਂ ਅਰਥ ਸਮਝੀਏ। ਮਾਈ ਮੈਂ ਕਿਹ ਬਿਧ ਲਖੋਂ ਗੁਸਾਈ। ਮਾਈ ਸ਼ਬਦ ਇੱਥੇ ਗੁਰੂ ਲਈ ਆਇਆ। ਕਈ ਵਾਰ ਛੋਟਾ ਜਿਹਾ ਬੱਚਾ ਹੁੰਦਾ ਨਾ, ਉਹਨੇ ਕੁਝ ਲੱਭਣਾ ਹੋਵੇ, ਪੁੱਛਦਾ ਨਾ, ਹੇ ਮਾਂ, ਉਹ ਚੀਜ਼ ਕਿਵੇਂ ਮਿਲੇਗੀ? ਮਾਂ ਨੂੰ ਪੁੱਛਦਾ, ਹੇ ਮਾਂ, ਉਹ ਚੀਜ਼ ਕਿੱਥੇ ਪਈ ਆ, ਮੈਨੂੰ ਕਿਵੇਂ ਮਿਲੇਗੀ? ਇਹੀ ਪੁੱਛਿਆ ਜਾ ਰਿਹਾ, ਮਾਈ ਕਿਹ ਬਿਧ, ਹੇ ਮੇਰੀ ਮਾਂ, ਮਾਂ ਦਾ ਕੀ ਅਰਥ ਹੈ? ਗੁਰੂ। ਹੇ ਮੇਰੇ ਗੁਰੂ, ਕਿਹ ਬਿਧ, ਕਿਹੜੀ ਵਿਧੀ ਨਾਲ, ਲਖੋਂ, ਲਖੋਂ ਦਾ ਅਰਥ ਹੈ ਲੱਭਾਂਗਾ, ਗੁਸਾਈ, ਗੁਸਾਈ ਦਾ ਅਰਥ ਹੈ ਧਰਤੀ ਦਾ ਮਾਲਕ ਪਰਮਾਤਮਾ। ਸਾਰੇ ਆਖੋ ਵਾਹਿਗੁਰੂ। ਹੇ ਮਾਂ, ਹੇ ਗੁਰੂ, ਧਰਤੀ ਦਾ ਮਾਲਕ ਗੁਸਾਈ, ਕਿਹੜੀ ਵਿਧੀ ਨਾਲ ਲੱਖ ਲਵਾਂ, ਕਿਹੜੀ ਵਿਧੀ ਨਾਲ ਲੱਭ ਪਵਾਂ? ਮਹਾ ਮੋਹ ਅਗਿਆਨ ਤਿਮਰ ਇਹਦਾ ਵਿਸ਼ਰਾਮ ਬੜੀ ਧਿਆਨ ਨਾਲ ਲਾਉਣਾ ਹੈ। ਬਹੁਤਾਂਤ ਸੰਗਤਾਂ ਮਹਾ ਮੋਹ ਅਗਿਆਨ ਤਿਮਰ ਮੋਹ, ਮੋਹ ਤੇ ਨਹੀਂ ਲਾਉਣਾ, ਤਿਮਰ ਦੇ ਉੱਤੇ। ਮੋਹ ਮਨ ਰਹਿਓ ਉਰਝਾਈ, ਇਦਾਂ ਪੜ੍ਹਨਾ ਹੈ। ਮਹਾ ਮੋਹ ਅਗਿਆਨ ਤਿਮਰ, ਤਿਮਰ ਕਹਿੰਦੇ ਨੇ ਹਨੇਰੇ ਨੂੰ। ਇੱਕ ਤੇ ਹਨੇਰਾ ਹੈ ਜਿਹੜਾ ਬਾਹਰ ਦਾ ਹਨੇਰਾ ਹੁੰਦਾ ਹੈ, ਜਿਹਦੇ ਨਾਲ ਸਾਨੂੰ ਦੁਨੀਆ ਦਿਖਣੀ ਬੰਦ ਹੋ ਜਾਂਦੀ ਹੈ। ਲਾਈਟ ਚੜ੍ਹਦੀ ਹੈ ਤੇ ਦਿਖਣਾ ਸ਼ੁਰੂ ਹੋ ਜਾਂਦਾ ਹੈ। ਬਾਹਰ ਦਾ ਹਨੇਰਾ ਬਾਹਰ ਦੀ ਲਾਈਟ ਨਾਲ ਖਤਮ ਹੋ ਜਾਂਦਾ ਹੈ, ਪਰ ਜਿਹੜਾ ਅੰਦਰ ਅਗਿਆਨਤਾ ਦਾ ਹਨੇਰਾ ਹੈ, ਹੰਕਾਰ ਦਾ, ਹਉਮੈ ਦਾ ਹਨੇਰਾ, ਉਹ ਕਿਵੇਂ ਦੂਰ ਹੋਵੇਗਾ? ਮਹਾ ਮੋਹ ਅਗਿਆਨ ਤਿਮਰ, ਹੇ ਮੇਰੀ ਮਾਂ, ਬਹੁਤ ਵੱਡੇ ਮੋਹ ਦਾ ਹਨੇਰਾ ਹੈ ਮੇਰੇ ਅੰਦਰ, ਅਗਿਆਨਤਾ ਦਾ ਹਨੇਰਾ ਹੈ ਮੇਰੇ ਅੰਦਰ। ਮੋਹ ਮਨ ਰਹਿਓ ਉਰਝਾਈ, ਤੇ ਮੇਰਾ ਮਨ ਉਸ ਅਗਿਆਨਤਾ ਦੇ ਮੋਹ ਦੇ ਹਨੇਰੇ 'ਚ ਉਲਝਿਆ ਪਿਆ। ਜਿੰਨੇ ਆਪਾਂ ਬੈਠੇ ਆ, ਉਲਝਿਆ ਪਿਆ ਕਿ ਨਹੀਂ ਉਲਝਿਆ ਪਿਆ? ਤੁਸੀਂ ਕਹੋਗੇ ਜੀ ਕਿਵੇਂ ਉਲਝਿਆ ਪਿਆ? ਬੜੇ ਧਿਆਨ ਨਾਲ ਸਮਝੋ ਗੁਰਮੁਖੋ, ਜਿਹੜਾ ਸਾਡਾ ਮਨ ਹੈ ਨਾ, ਬੜੀ ਇੱਕ ਇੱਕ ਵਾਰ ਸਾਰੇ ਆਖੋ ਵਾਹਿਗੁਰੂ ਵਾਹਿਗੁਰੂ। ਤੁਸੀਂ ਜਿੰਨੇ ਬੈਠੇ ਹੋ, ਬੇਈਮਾਨ ਬਣਨਾ ਸੌਖਾ ਹੈ ਕਿ ਇਮਾਨਦਾਰ ਬਣਨਾ ਸੌਖਾ ਹੈ? ਬੇਈਮਾਨ। ਬਿਲਕੁਲ ਤੁਸੀਂ ਦਿੱਤਾ ਇਮਾਨਦਾਰੀ ਨਾਲ ਉੱਤਰ। ਪਤਾ ਕਿਉਂ? ਮਾਂ ਵੀ ਸਮਝਾਉਂਦੀ ਹੈ, ਪੁੱਤ ਝੂਠ ਨਹੀਂ ਬੋਲਣਾ। ਪਿਤਾ ਵੀ ਸਮਝਾਉਂਦਾ, ਪੁੱਤ ਝੂਠ ਨਹੀਂ ਬੋਲਣਾ। ਸਕੂਲ ਬੱਚਾ ਜਾਂਦਾ, ਬੱਚੇ ਵੀ, ਟੀਚਰ ਵੀ ਕਹਿੰਦੇ ਆ ਝੂਠ ਬੋਲਣਾ ਪਾਪ ਹੈ। ਗੁਰਦੁਆਰਾ ਸਾਹਿਬ ਬੱਚਾ ਆਉਂਦਾ, ਗੁਰੂ ਵੀ ਕਹਿੰਦਾ ਝੂਠ ਬੋਲਣਾ ਪਾਪ ਹੈ। ਹੁਣ ਸਾਰੇ ਹੀ ਕਹਿ ਰਹੇ ਸੀ ਝੂਠ ਬੋਲਣਾ ਪਾਪ ਹੈ, ਝੂਠ ਬੋਲਣਾ ਫਿਰ ਸਿੱਖ ਜਾਂਦਾ ਬੱਚਾ। ਸਿੱਖਿਆ ਕਿੱਥੋਂ? ਕਿੱਥੋਂ ਸਿੱਖਿਆ? ਸਾਰੇ ਤੇ ਸਮਝਾ ਰਹੇ ਸੀ ਝੂਠ ਬੋਲਣਾ ਪਾਪ ਹੈ। ਹੁਣ ਇਹ ਕਿਹਨੇ ਕਹਿਤਾ ਇਹਨੂੰ ਝੂਠ ਬੋਲਣਾ ਚੰਗਾ ਹੁੰਦਾ? ਮਨ ਨੇ। ਇਹ ਕਿਹਨੇ ਕਿਹਾ? ਮਨ ਨੇ। ਕਾਰਨ ਪਤਾ ਕੀ ਹੈ? ਚੇਤਾ ਰੱਖੋ ਜੇ, ਮਨ ਦਾ ਸੁਭਾਅ ਪਾਣੀ ਵਰਗਾ ਹੈ। ਮਨ ਦਾ ਸੁਭਾਅ ਕਿੱਦਾਂ ਦਾ ਜੀ? ਪਾਣੀ ਵਰਗਾ। ਪਾਣੀ ਨੂੰ ਉੱਪਰ ਲਿਜਾਣਾ ਹੋਵੇ ਮਿਹਨਤ ਕਰਨੀ ਪੈਂਦੀ ਹੈ ਨਾ, ਮੋਟਰ ਲਾਵਾਂਗੇ, ਪ੍ਰੈਸ਼ਰ ਬਣਾਵਾਂਗੇ, ਫਿਰ ਕਿਤੇ ਉੱਪਰ ਜਾਏਗਾ। ਥੱਲੇ ਨੂੰ ਲਿਜਾਣ ਵਾਸਤੇ ਖੁੱਲਾ ਛੱਡ ਦਿਓ, ਆਪਣੇ ਆਪ ਹੀ ਚਲਾ ਜਾਂਦਾ ਹੈ। ਮਨ ਨੂੰ ਨੀਵਾਂ ਲਿਜਾਣ ਵਾਸਤੇ ਕੁਝ ਵੀ ਨਹੀਂ ਕਰਨਾ ਪੈਂਦਾ, ਨੀਵੇਂ ਪਾਸੇ ਇਹ ਮਨ ਆਪਣੇ ਆਪ ਹੀ ਚਲਾ ਜਾਂਦਾ ਹੈ। ਉੱਚੇ ਪਾਸੇ ਲਿਜਾਣ ਵਾਸਤੇ ਮਿਹਨਤ ਕਰਨੀ ਪੈਂਦੀ ਹੈ। ਮਨ ਨੂੰ ਸੱਚ ਵਾਲੇ ਪਾਸੇ ਲਿਜਾਣਾ ਹੋਵੇ, ਮਨ ਨੂੰ ਧਰਮ ਵਾਲੇ ਪਾਸੇ ਲਿਜਾਣਾ ਹੋਵੇ, ਬਾਣੀ ਪੜ੍ਹਨੀ ਪਏਗੀ, ਸਿਮਰਨ ਕਰਨਾ ਪਏਗਾ, ਝੂਠ ਛੱਡਣਾ ਪਏਗਾ, ਵਿਕਾਰ ਛੱਡਣੇ ਪੈਣਗੇ, ਫਿਰ ਕਿਤੇ ਜਾਏਗਾ। ਤੇ ਬੇਈਮਾਨੀ ਵਾਲੇ ਪਾਸੇ ਕੁਝ ਵੀ ਨਹੀਂ ਕਰਨਾ ਪੈਂਦਾ, ਆਪਣੇ ਆਪ ਹੀ ਬੇਈਮਾਨ ਹੋ ਜਾਂਦਾ ਬੰਦਾ, ਕੋਈ ਟ੍ਰੇਨਿੰਗ ਵੀ ਨਹੀਂ ਕਰਨੀ ਪੈਂਦੀ। ਇਦਾਂ ਹੀ ਹੈ ਜੀ, ਮਨ ਦਾ ਸੁਭਾਅ ਹੈ, ਇਹ ਨੀਵੇਂ ਪਾਸੇ ਆਪਣੇ ਆਪ ਹੀ ਚਲਾ ਜਾਂਦਾ ਹੈ।
ਸਿਪਾਹੀ ਬਣਨਾ ਹੋਵੇ, ਸੋਲਜੀਅਰ ਬਣਨਾ ਹੋਵੇ, ਟ੍ਰੇਨਿੰਗ ਹੁੰਦੀ ਹੈ। ਚੋਰ ਦੀ ਕੋਈ ਟ੍ਰੇਨਿੰਗ ਨਹੀਂ ਹੁੰਦੀ, ਅੱਧੀ ਦੁਨੀਆ ਚੋਰ ਹੈ, ਟ੍ਰੇਨਿੰਗ ਕੋਈ ਵੀ ਨਹੀਂ। ਬੁਰੇ ਪਾਸੇ ਮਨ ਚਲਾ ਜਾਂਦਾ ਆਪਣੇ ਆਪ। ਇਹ ਮਨ ਉਲਝਿਆ ਹੋਇਆ ਮਹਾ ਮੋਹ ਦੇ ਵਿੱਚ, ਇਹ ਮਨ ਉਲਝਿਆ ਹੋਇਆ ਅਗਿਆਨਤਾ ਦੇ ਵਿੱਚ। ਇੱਕ ਛੋਟੀ ਜਿਹੀ ਆਪਾਂ ਇਤਿਹਾਸ ਦੀ ਘਟਨਾ ਸਾਂਝੀ ਕਰ ਲਈਏ। ਗੁਰੂ ਨਾਨਕ ਸਾਹਿਬ ਪਾਤਸ਼ਾਹ ਦੇ ਕੋਲੇ ਭਾਈ ਲਹਿਣਾ ਜੀ ਪਹੁੰਚਦੇ ਨੇ। ਭਾਈ ਲਹਿਣਾ ਜੀ ਕੌਣ? ਜੋ ਬਾਅਦ ਵਿੱਚ ਧੰਨ ਗੁਰੂ ਅੰਗਦ ਸਾਹਿਬ ਪਾਤਸ਼ਾਹ ਬਣੇ। ਇੱਕ ਵਾਰ ਆਖੋ ਵਾਹਿਗੁਰੂ। ਗੁਰੂ ਨਾਨਕ ਸਾਹਿਬ ਪਾਤਸ਼ਾਹ ਖੇਤ ਦੇ ਵਿੱਚ ਜਿਹੜਾ ਹੀ ਝੋਨੇ ਦੀ ਫਸਲ ਜਿਹੜੀ ਹੈ ਉਹ ਵੱਡੀ ਹੋ ਚੁੱਕੀ ਹੈ, ਉਹਦੇ ਵਿੱਚੋਂ ਨਦੀਨ ਕੱਢ ਰਹੇ ਹੈ। ਭਾਈ ਲਹਿਣਾ ਜੀ ਵੀ ਚਲੇ ਗਏ। ਹੁਣ ਭਾਈ ਲਹਿਣਾ ਜੀ ਤਾਂ ਦੁਕਾਨਦਾਰੀ ਕਰਦੇ ਸਨ, ਤੇ ਜੇ ਤੁਸੀਂ ਤੁਹਾਡੇ ਵਿੱਚੋਂ ਬਹੁਤ ਸਾਰੇ ਪੰਜਾਬ ਦੇ ਵਿੱਚੋਂ ਆਏ ਆ, ਬਹੁਤ ਸਾਰਿਆਂ ਦੇ ਵਡੇਰੇ ਬਜ਼ੁਰਗ ਪੰਜਾਬ ਦੇ ਵਿੱਚੋਂ ਆ। ਜੇ ਫਸਲ ਦੇ ਵਿੱਚੋਂ ਸਭ ਤੋਂ ਔਖਾ ਕੰਮ ਹੈ ਨਾ, ਤੇ ਉਹ ਪਤਾ ਕੀ ਹੈ? ਝੋਨੇ ਦੇ ਵਿੱਚੋਂ ਨਦੀਨ ਕੱਢਣੇ। ਪਤਾ ਕਿਉਂ? ਕਿਉਂਕਿ ਪਹਿਚਾਣ ਹੀ ਨਹੀਂ ਆਉਂਦੀ ਝੋਨੇ ਦਾ ਪੌਦਾ ਕਿਹੜਾ ਤੇ ਨਦੀਨ ਕਿਹੜਾ, ਉਹਦੀ ਪਹਿਚਾਣ ਬਹੁਤ ਘੱਟ ਆਉਂਦੀ ਹੈ। ਹੁਣ ਭਾਈ ਲਹਿਣਾ ਜੀ ਦੁਕਾਨਦਾਰ ਸਨ, ਦੁਕਾਨਦਾਰ ਸੀ, ਉਹਨਾਂ ਨੂੰ ਪਤਾ ਹੀ ਨਹੀਂ ਸੀ ਕੋਈ ਚਾਵਲ ਝੋਨੇ ਦੀ ਫਸਲ ਵਿੱਚ ਅਸਲੀ ਪੌਦਾ ਕਿਹੜਾ ਤੇ ਨਦੀਨ ਕਿਹੜਾ। ਗੁਰੂ ਨਾਨਕ ਸਾਹਿਬ ਪਾਤਸ਼ਾਹ ਇੱਦਾਂ ਝੋਨੇ ਦੀ ਫਸਲ ਚੋਂ ਨਦੀਨ ਕੱਢ ਰਹੇ ਹੈ, ਉਹਨੂੰ ਦੇਖ ਦੇਖ ਕੇ ਭਾਈ ਲਹਿਣਾ ਜੀ ਵੀ ਇਹਦਾ ਕੱਢਣ ਲੱਗ ਪਏ। ਹੁਣ ਗੁਰੂ ਨਾਨਕ ਨੂੰ ਤੇ ਪਹਿਚਾਣ ਹੈ ਵੀ ਕਿਹੜੀ ਚੀਜ਼ ਕੱਢਣੀ ਹੈ, ਕਿਹੜੀ ਰੱਖਣੀ ਹੈ, ਪਰ ਭਾਈ ਲਹਿਣੇ ਨੂੰ ਕੋਈ ਪਹਿਚਾਣ ਨਹੀਂ ਹੈ। ਜਿਹੜੀ ਰੱਖਣੀ ਸੀ ਉਹਨੂੰ ਪੁੱਟ ਦਿੰਦੇ ਨੇ, ਜਿਹੜੀ ਪੁੱਟਣੀ ਸੀ ਉਹਨੂੰ ਰੱਖ ਲੈਂਦੇ ਆ। ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਕਿਹਾ, ਲਹਿਣਿਆ, ਸਾਰਾ ਸੰਸਾਰ ਹੀ ਇਹ ਕਰ ਰਿਹਾ ਹੈ। ਕੀ ਕਿਹਾ? ਸਾਰਾ ਸੰਸਾਰ ਹੀ ਇਹ ਕਰ ਰਿਹਾ ਹੈ। ਪੁੱਛਿਆ, ਬਾਬਾ ਕੀ? ਲਹਿਣਿਆ, ਜੋ ਰੱਖਣਾ ਹੁੰਦਾ ਉਹਨੂੰ ਪੁੱਟ ਰਿਹਾ, ਜੋ ਪੁੱਟਣਾ ਹੁੰਦਾ ਉਹਨੂੰ ਸਾਂਭ ਕੇ ਰੱਖ ਰਿਹਾ। ਇੱਕ ਵਾਰੀ ਆਖੋ ਵਾਹਿਗੁਰੂ ਵਾਹਿਗੁਰੂ। ਗੱਲ ਪਕੜ ਚ ਆਈ ਜੀ? ਹੰਕਾਰ ਪੁੱਟਣਾ ਹੁੰਦਾ ਜ਼ਿੰਦਗੀ ਚੋਂ, ਬੰਦਾ ਕਿੱਦਾਂ ਸੰਭਾਲ ਸੰਭਾਲ ਕੇ ਰੱਖਦਾ, ਨੱਕ ਨਹੀਂ ਨੀਵਾਂ ਹੋਣਾ ਚਾਹੀਦਾ। ਕਹਿੰਦਾ ਕਿ ਨਹੀਂ ਕਹਿੰਦਾ? ਹਾਂਜੀ, ਇੱਕ ਵਾਰੀ ਆਖੋ ਵਾਹਿਗੁਰੂ ਵਾਹਿਗੁਰੂ। ਕਹਿੰਦਾ ਕਿ ਨਹੀਂ ਕਹਿੰਦਾ? ਕੁਛ ਵੀ ਹੋ ਜੇ, ਨੱਕ ਨਹੀਂ ਨੀਵਾਂ ਹੋਣਾ ਚਾਹੀਦਾ। ਇਹਦਾ ਅਰਥ ਕੀ ਬਣਿਆ? ਵੀ ਹੰਕਾਰ ਨਹੀਂ ਮਿਟਣਾ ਚਾਹੀਦਾ। ਕਈ ਵਾਰ ਪਤਾ ਹੁੰਦਾ ਸਾਨੂੰ ਆਪਾਂ ਗਲਤ ਹੈ, ਪਰ ਕਹਿੰਦੇ ਸਟੈਂਡ ਲੈ ਲਿਆ, ਹੁਣ ਪਿੱਛੇ ਨਹੀਂ ਹਟਣਾ। ਇਹਦਾ ਵੀ ਅਰਥ ਇਹੀ ਹੁੰਦਾ। ਸਾਰੇ ਆਖੋ ਵਾਹਿਗੁਰੂ। ਇਦਾਂ ਕਰਦੇ ਆ ਜੀ ਆਪਾਂ। ਪਰਿਵਾਰ ਕਿਉਂ ਟੁੱਟ ਰਹੇ ਆ?
ਪਰਿਵਾਰ ਕਿਉਂ ਟੁੱਟ ਰਹੇ ਆ? ਆਹੀ ਕਾਰਨ ਹੈ, ਜਿੱਦਬਾਜ਼ੀ। ਅਸੀਂ ਪਤਾ ਹੈ ਸਾਨੂੰ ਅਸੀਂ ਗਲਤ ਹਾਂ, ਪਰ ਕੀ ਕਰੀਏ, ਹੁਣ ਨਿਕਲ ਗਿਆ ਜ਼ੁਬਾਨ ਦੇ ਵਿੱਚੋਂ, ਪਿੱਛੇ ਹਟਾਂਗੇ ਤੇ ਪਤਾ ਨਹੀਂ ਕੀ ਹੋ ਜਾਏਗਾ, ਕੁਝ ਨਹੀਂ ਹੋਣ ਵਾਲਾ, ਬਚ ਜਾਂਗੇ। ਪਰ ਬੰਦਾ ਹੰਕਾਰ ਨੂੰ ਸੰਭਾਲ ਸੰਭਾਲ ਕੇ ਰੱਖਦਾ ਹੈ, ਝੂਠ ਨੂੰ ਸੰਭਾਲ ਸੰਭਾਲ ਕੇ ਰੱਖਦਾ ਹੈ। ਤੁਸੀਂ ਜਿੰਨੇ ਬੈਠੇ ਹੋ, ਇਹ ਗੱਲ ਨਾਲ ਤੁਹਾਡੀ ਸਾਰਿਆਂ ਨੇ ਸਹਿਮਤ ਹੋ ਜਾਣਾ ਹੈ। ਇੱਕ ਝੂਠ ਬੋਲ ਗਏ ਨਾ, ਇੱਕ ਝੂਠ ਬੋਲੀਏ, ਇੱਕ ਵਾਰ ਬੋਲ ਦਿੱਤਾ, ਉਸ ਝੂਠ ਨੂੰ ਸਹੀ ਸਾਬਤ ਕਰਨ ਲਈ 10 ਹੋਰ ਬੋਲਣੇ ਪੈਂਦੇ ਆ। ਹੁੰਦਾ ਕਿ ਨਹੀਂ ਜੀ? ਸਾਰੇ ਆਖੋ ਵਾਹਿਗੁਰੂ, ਵਾਹਿਗੁਰੂ। ਨਹੀਂ, ਆਵਾਜ਼ ਨਹੀਂ ਆਈ। ਵਾਹਿਗੁਰੂ। ਇੱਕ ਝੂਠ ਬੋਲ ਦਿੱਤਾ, ਉਸ ਝੂਠ ਨੂੰ ਛੁਪਾਉਣ ਦੇ ਲਈ, ਉਸ ਝੂਠ ਨੂੰ ਸਹੀ ਸਾਬਤ ਕਰਨ ਲਈ 10 ਉੱਤੋਂ ਹੋਰ ਬੋਲਣੇ ਪੈਂਦੇ ਆ। ਮੁਸੀਬਤ ਨਵੀਂ ਖੜੀ ਕਰ ਲੈਂਦੇ ਆ ਆਪਾਂ। ਅੱਛਾ, ਫਿਰ ਕਈ ਵਾਰ ਇਹ ਵੀ ਹੁੰਦਾ, ਇੱਕ ਹੋਰ ਹੁੰਦਾ, ਯਾਦ ਰੱਖਣਾ ਪੈਂਦਾ ਕਿੱਥੇ ਕੀ ਬੋਲਿਆ ਸੀ। ਰੱਖਣਾ ਪੈਂਦਾ ਕਿ ਨਹੀਂ ਰੱਖਣਾ ਪੈਂਦਾ? ਕਦੇ ਇਹੀ ਨਾ ਹੋਵੇ ਦੂਜੇ ਦਿਨ ਉਸੇ ਬੰਦੇ ਨੂੰ ਗੱਲ ਉਲਟੀ ਕਹੀ ਜਾਂਦਾ ਹੋਵਾਂ। ਇਹ ਵੀ ਹੁੰਦਾ ਹੈ। ਤੇ ਕਿੰਨਾ ਚੰਗਾ ਹੈ ਇੱਕ ਵਾਰ ਸੱਚ ਬੋਲ ਦਈਏ, ਸੱਚ ਬੋਲਣ ਵਾਲੇ ਬੰਦੇ ਨੂੰ ਕੁਝ ਨਹੀਂ ਯਾਦ ਰੱਖਣਾ ਪੈਂਦਾ। ਸਾਰੇ ਆਖੋ ਵਾਹਿਗੁਰੂ। ਇਹ ਮੁਸੀਬਤਾਂ ਅਸੀਂ ਛੇੜੀਆਂ ਹੋਈਆਂ ਸਾਰੀਆਂ। ਕਿਉਂ? ਕਿਉਂਕਿ ਅਸੀਂ ਜੋ ਜ਼ਿੰਦਗੀ ਵਿੱਚੋਂ ਕੱਢਣਾ ਹੈ ਉਸ ਨੂੰ ਸਾਂਭ ਸਾਂਭ ਕੇ ਰੱਖ ਰਹੇ ਹਾਂ, ਜੋ ਚੰਗੇ ਗੁਣ ਰੱਖਣੇ ਸੀ ਉਸ ਨੂੰ ਪੁੱਟ ਰਹੇ ਹਾਂ। ਇਹ ਦੁਨੀਆ ਹੀ ਕਰ ਰਹੀ ਹੈ। ਗੁਰੂ ਕੀ ਸਿਖਾਉਂਦਾ ਹੈ? ਗੁਰੂ ਇਹ ਸਿਖਾਉਂਦਾ ਹੈ ਜ਼ਿੰਦਗੀ 'ਚ ਰੱਖਣਾ ਕੀ ਹੈ? ਸੱਤ, ਸੰਤੋਖ, ਦਇਆ, ਧਰਮ, ਨਿਮਰਤਾ, ਇਹ ਜ਼ਿੰਦਗੀ 'ਚ ਸਾਂਭ ਕੇ ਰੱਖਣੀ ਹੈ। ਕਾਮ, ਕ੍ਰੋਧ, ਲੋਭ, ਨਿੰਦਿਆ, ਚੁਗਲੀ ਜ਼ਿੰਦਗੀ ਵਿੱਚੋਂ ਪੁੱਟ ਦੇਣੀ ਹੈ। ਪਰ ਬੰਦਾ ਕਿੱਥੇ ਪੱਟਦਾ ਹੈ? ਮਨ ਉਲਝਿਆ ਹੋਇਆ ਹੈ ਇਸ ਮਹਾਮੋਹ ਦੇ ਵਿੱਚ। ਮਹਾਮੋਹ ਅਗਿਆਨ ਤਿਮਰ ਮੋਹ ਮਨ ਰਹਿਓ ਉਰਝਾਈ। ਮੇਰਾ ਮਨ ਇਸ ਮੋਹ ਦੇ ਵਿੱਚ, ਇਸ ਅਗਿਆਨਤਾ ਦੇ ਵਿੱਚ ਉਲਝਿਆ ਹੋਇਆ ਹੈ। ਰਹਾਉ। ਸਗਲ ਜਨਮ ਭਰਮ ਹੀ ਭਰਮ ਖੋਇਓ। ਸਾਰੇ ਜਨਮ ਇਸੇ ਭਰਮ ਦੇ ਵਿੱਚ ਹੀ ਖੋਹ ਲਏ, ਗਵਾ ਦਿੱਤੇ। ਜਨਮ ਦਾ ਕੀ ਅਰਥ ਹੈ? ਪਿਛਲੀ ਜ਼ਿੰਦਗੀ ਸੀ ਜਿੰਨੀ, ਜਿੰਨੀ ਮੇਰੀ ਪਿਛਲੀ ਜ਼ਿੰਦਗੀ ਸੀ, ਸਾਰੀ ਬੁਰਾਈਆਂ ਨੂੰ ਬਣਾਉਣ ਦੇ ਵਿੱਚ ਤੇ ਚੰਗਿਆਈਆਂ ਨੂੰ ਲੁਕਾਉਣ ਦੇ ਵਿੱਚ, ਦੂਰ ਕਰਨ ਵਿੱਚ ਹੀ ਲੰਘ ਗਈ ਗੁਰਮੁਖੋ। ਔਰ ਇਹ ਸੱਚ ਹੈ। ਤੁਸੀਂ ਜਿੰਨੇ ਬੈਠੇ, ਇੱਕ ਬੇਨਤੀ ਬੜੇ ਧਿਆਨ ਨਾਲ ਸਮਝੋ।
ਇਸ ਗੱਲ ਦੀ ਕੋਈ ਕੀਮਤ ਨਹੀਂ ਪੈਂਦੀ ਸਾਡੀ ਜ਼ਿੰਦਗੀ ਕਿੱਡੀ ਲੰਮੀ ਹੈ। ਅਸੀਂ 50 ਸਾਲ ਦੇ ਜੀ ਕੇ ਜਾਣਾ ਹੈ, 70 ਸਾਲ ਦੇ ਜੀ ਕੇ ਜਾਣਾ ਹੈ, 100 ਸਾਲ ਦੇ ਜੀ ਕੇ ਜਾਣਾ ਹੈ। ਅੱਜ ਬੰਦੇ ਦਾ ਜ਼ੋਰ ਲੱਗਿਆ ਉਮਰ ਮੇਰੀ ਵੱਧ ਜਾਏ, ਜ਼ੋਰ ਲੱਗਿਆ ਹੋਇਆ ਜੀ। ਜਦੋਂ ਕੋਈ ਬਿਮਾਰੀ ਪੈਂਦੀ ਹੈ, ਹਸਪੀਟਲ ਕਿਉਂ ਭੱਜਦੇ ਆ? ਡਰਦੇ ਆ ਬਿਮਾਰੀ ਤੋਂ? ਬਿਲਕੁਲ ਨਹੀਂ ਡਰਦੇ। ਡਰਦੇ ਆ ਉਸ ਬਿਮਾਰੀ ਪਿੱਛੇ ਜੋ ਮੌਤ ਖੜੀ ਹੈ। ਜੇ ਪਤਾ ਹੋਵੇ ਨਾ ਬੰਦੇ ਨੂੰ ਵੀ ਆਹ ਬਿਮਾਰੀ ਨਾਲ ਕੁਝ ਨਹੀਂ ਹੋਣ ਲੱਗਾ, ਬਿਲਕੁਲ ਨਹੀਂ ਦਵਾਈ ਲੈਣੀ ਅਸੀਂ। ਪਤਾ ਵੀ ਮਰ ਜਾਂਗੇ, ਚਲੋ ਦਵਾਈ ਲੈਣ। ਡਰਦੇ ਹਾਂ ਅਸੀਂ ਮੌਤ ਤੋਂ, ਤਾਂ ਦਵਾਈ ਲੈਣ ਜਾਂਦੇ ਹਾਂ। ਪਰ ਇਹ ਗੱਲ ਜਿੰਨੇ ਤੁਸੀਂ ਬੈਠੇ ਹੋ ਬੜੇ ਧਿਆਨ ਨਾਲ ਸਮਝੋ। ਅਗਲਾ ਜਿਹੜਾ ਆ ਮਹੀਨਾ ਨਾ, ਉਹ ਦਸੰਬਰ ਦਾ ਸ਼ੁਰੂ ਹੋ ਜਾਣਾ ਹੈ। ਆ ਮਹੀਨਾ ਨਵੰਬਰ ਦਾ ਮਹੀਨਾ ਗੁਰੂ ਤੇਗ ਬਹਾਦਰ ਸਾਹਿਬ ਜੀ ਸ਼ਹੀਦੀ ਦਾ ਮਹੀਨਾ ਹੈ। ਨਵੰਬਰ ਦਾ ਤੇ ਦਸੰਬਰ ਦਾ, ਦਸੰਬਰ ਦਾ ਮਹੀਨਾ ਗੁਰੂ ਤੇਗ ਬਹਾਦਰ ਦੇ ਪੋਤਰਿਆਂ ਦੀ ਸ਼ਹੀਦੀ ਦਾ ਮਹੀਨਾ ਹੈ। ਸਾਰੇ ਆਖੋ ਵਾਹਿਗੁਰੂ। ਨਵੰਬਰ ਦਾ ਮਹੀਨਾ ਦਾਦੇ ਦੀ ਸ਼ਹੀਦੀ ਹੈ, ਦਸੰਬਰ ਦਾ ਮਹੀਨਾ ਪੋਤਰਿਆਂ ਦੀ ਸ਼ਹੀਦੀ ਹੈ। ਤੇ ਜਦੋਂ ਗੁਰੂ ਗੋਬਿੰਦ ਸਿੰਘ ਦੇ ਛੋਟੇ ਸਾਹਿਬਜ਼ਾਦੇ ਨਾ ਸਰਹੰਦ ਵਜ਼ੀਰ ਖਾਨ ਦੀ ਕਚਹਿਰੀ ਖੜੇ ਆ ਇਦਾਂ, ਉਹਨਾਂ ਨੂੰ ਕਿਹਾ ਜਾਂਦਾ ਹੈ, ਬੱਚਿਓ, ਤੁਸੀਂ ਇਸਲਾਮ ਕਬੂਲ ਕਰੋ, ਕੀ ਮਿਲੇਗਾ? ਧਨ ਮਿਲੇਗਾ, ਦੌਲਤ ਮਿਲੇਗੀ, ਸਾਰੀਆਂ ਸੁਵਿਧਾਵਾਂ ਮਿਲਣਗੀਆਂ, ਤੁਹਾਨੂੰ ਰਾਜ ਭਾਗ ਮਿਲੇਗਾ, ਜ਼ਮੀਨਾਂ ਜਾਇਦਾਦਾਂ ਮਿਲਣਗੀਆਂ, ਤੁਹਾਡੇ ਵਿਆਹ ਉੱਚੇ ਘਰਾਂ 'ਚ ਹੋਣਗੇ, ਕਰਨਾ ਸਾਰੀਆਂ ਸੁਵਿਧਾਵਾਂ ਮਿਲ ਰਹੀਆਂ ਨੇ, ਸਾਰੀਆਂ ਫੈਸਿਲਿਟੀਜ਼ ਮਿਲ ਰਹੀਆਂ ਨੇ ਨਾ, ਕਰਨਾ ਕੀ ਹੈ? ਆਪਣਾ ਧਰਮ ਛੱਡਣਾ। ਅੱਜ ਦੇ ਬੰਦੇ ਨੂੰ ਸਮਝ ਲੈਣੀ ਚਾਹੀਦੀ ਹੈ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਪੁੱਤਰਾਂ ਨੂੰ ਸਾਰੀ ਫੈਸਿਲਿਟੀਜ਼ ਮਿਲ ਰਹੀ ਹੈ, ਕਰਨਾ ਕੀ ਪੈਣਾ ਹੈ? ਧਰਮ ਤਿਆਗਣਾ ਪੈਣਾ ਹੈ। ਉਹਨਾਂ ਨੇ ਕਿਹਾ, ਨਹੀਂ, ਸਾਨੂੰ ਕੁਝ ਵੀ ਨਹੀਂ ਚਾਹੀਦਾ, ਅਸੀਂ ਧਰਮ ਨਹੀਂ ਛੱਡਣਾ। ਫਤਿਹ ਸਿੰਘ, 7 ਸਾਲ ਦੀ ਉਮਰ ਵਾ ਫਤਿਹ ਸਿੰਘ ਦੀ, ਕੀ ਕਿਹਾ ਸੀ? ਵਜ਼ੀਰ ਖਾਨ, ਇਹ ਦੱਸ ਮੌਤ ਆਏਗੀ ਕਿ ਨਹੀਂ ਆਏਗੀ? ਇਹੀ ਕਿਹਾ ਸੀ ਜੀ। ਤੂੰ ਕਹਿ ਰਿਹਾ ਹੈ ਇਸਲਾਮ ਕਬੂਲ ਕਰ ਲਵੋ, ਧਨ ਮਿਲੇਗਾ, ਦੌਲਤ ਮਿਲੇਗੀ, ਰਾਜ ਭਾਗ ਮਿਲੇਗਾ, ਇਹ ਦੱਸ ਵੀ ਮੌਤ ਆਏਗੀ ਕਿ ਨਹੀਂ ਆਏਗੀ? ਵਜ਼ੀਰ ਖਾਨ ਕਹਿੰਦਾ, ਮੌਤ ਤੇ ਆਏਗੀ, ਮੌਤ ਤੇ ਫਿਰ ਵੀ ਆਏਗੀ। 7 ਸਾਲ ਦੇ ਬੱਚੇ ਨੇ ਕਿਹਾ ਸੀ, ਵਜ਼ੀਰ ਖਾਨ, ਜੇ ਧਰਮ ਨੂੰ ਤਿਆਗ ਕੇ 100 ਸਾਲ ਦੀ ਜ਼ਿੰਦਗੀ ਜੀ ਕੇ ਚਲੇ ਜਾਵਾਂਗੇ, ਉਹ ਜ਼ਿੰਦਗੀ ਧੁਰਕਾਰ ਹੋਏਗੀ, ਉਹ ਜ਼ਿੰਦਗੀ ਲਾਹਨਤਾਂ ਵਾਲੀ ਹੋਵੇਗੀ। 7 ਸਾਲ ਦੀ ਜ਼ਿੰਦਗੀ ਹੀ 100 ਸਾਲ ਦੀ ਜ਼ਿੰਦਗੀ ਨਾਲੋਂ ਚੰਗੀ ਹੈ, ਲੰਬੀ ਹੈ।
ਜੇ ਕਿਤੇ ਉਹ ਜ਼ਿੰਦਗੀ ਧਰਮ ਵਾਲੀ ਹੋਵੇ, ਜੇ ਕਿਤੇ ਉਹ ਜ਼ਿੰਦਗੀ ਸੱਚ ਦੇ ਉੱਤੇ ਖੜੀ ਹੋਵੇ, 7 ਸਾਲ ਦੀ ਜ਼ਿੰਦਗੀ ਵੀ 100 ਸਾਲ ਦੇ ਉੱਤੇ ਭਾਰੀ ਹੈ। ਔਰ ਸੱਚ ਹੈ ਗੁਰਮੁਖੋ, ਅਸੀਂ ਅੱਜ ਕੀ ਕਹਿੰਦੇ ਆ? ਬਾਬਾ ਫਤਿਹ ਸਿੰਘ ਕਹਿੰਦੇ ਆ ਜੀ। ਕੀ ਕਹਿੰਦੇ ਆ? ਬਾਬਾ ਜੋਰਾਵਰ ਸਿੰਘ, ਬਾਬਾ ਬੋਲਿਆ ਕਰੋ ਨਾ, ਬਾਬਾ ਫਤਿਹ ਸਿੰਘ। ਹੁਣ ਜੇ ਪੁੱਛ ਗਏ ਵੀ ਬਾਬਾ ਤੇ ਬਜ਼ੁਰਗ ਹੁੰਦਾ, ਬਾਬਾ ਤੇ ਬਜ਼ੁਰਗ ਹੁੰਦਾ, ਤੁਸੀਂ 7 ਸਾਲ ਦੇ ਬੱਚੇ ਨੂੰ ਬਾਬਾ ਕਿਉਂ ਕਹਿ ਰਹੇ ਹੋ? ਕਿਉਂਕਿ ਕਮਾਈ ਬਾਬਿਆਂ ਵਾਲੀ ਹੈ, ਕਮਾਈ ਬੁੱਧੀ ਬਾਬਿਆਂ ਵਾਲੀ ਹੈ, ਸਰੀਰ ਤੇ ਬੱਚਿਆਂ ਵਾਲਾ ਹੈ। ਪਰ ਕੀ ਬੱਚਾ ਇਹ ਗੱਲ, ਅੱਜ ਦਾ ਬੱਚਾ ਇਹ ਗੱਲ ਕਹੇਗਾ? ਕਿਉਂਕਿ ਬੱਚਾ ਹੈ, ਬੱਚਾ ਹੈ। ਪਰ ਉਹ 7 ਸਾਲ ਦੇ ਗੁਰੂ ਗੋਬਿੰਦ ਸਿੰਘ ਦੇ ਪੁੱਤਰ ਕੀ ਕਹਿ ਰਹੇ ਨੇ? 100 ਸਾਲ ਦੀ ਲਾਹਨਤ ਭਰੀ ਜ਼ਿੰਦਗੀ ਨਾਲੋਂ 7 ਸਾਲ ਦੀ ਧਰਮ ਦੀ ਜ਼ਿੰਦਗੀ ਵਡੇਰੀ ਹੈ। ਕਿਉਂ? ਕਿਉਂਕਿ ਉਹ ਸੱਚ ਤੇ ਧਰਮ ਵਾਲੀ ਹੈ। ਔਰ ਸੱਚ ਇਹ ਹੈ, ਗੁਰੂ ਗੋਬਿੰਦ ਸਿੰਘ ਦੇ ਪੁੱਤਰ ਕਦੇ ਵੀ ਮਰ ਨਹੀਂ ਸਕਦੇ, ਸਦੀਵੀ ਅਮਰ ਹੋ ਗਏ, ਸਦੀਵੀ ਜਿਉਂਦੇ ਨੇ। ਕਿਉਂ ਜਿਉਂਦੇ ਨੇ? ਅਸੀਂ ਕਹਿੰਦੇ ਅਮਰ ਕਿਵੇਂ ਹੋਵੇਗਾ ਬੰਦਾ? ਅਸੀਂ ਕਹਿੰਦੇ ਬੰਦਾ ਅਮਰ ਕਿਵੇਂ ਹੋਵੇਗਾ? ਗੁਰੂ ਗੋਬਿੰਦ ਸਿੰਘ ਦੇ ਪੁੱਤਰਾਂ ਤੋਂ ਪੁੱਛੋ ਅਮਰ ਕਿਵੇਂ ਹੋਈਦਾ ਹੈ। ਸਾਰੇ ਆਖੋ ਵਾਹਿਗੁਰੂ ਵਾਹਿਗੁਰੂ। ਬਸ ਇਹ ਧਿਆਨ ਰੱਖਣਾ ਹੈ। ਸਗਲ ਜਨਮ ਭਰਮ ਹੀ ਭਰਮ ਖੋਇਓ। ਸਾਰੀ ਪਿਛਲੀ ਜ਼ਿੰਦਗੀ ਭਰਮ ਦੇ ਵਿੱਚ ਹੀ ਲੰਘ ਗਈ। ਨਹਿ ਅਸਥਿਰ ਮਤ ਪਾਈ, ਸਥਿਰ ਮਤ ਨਹੀਂ ਪ੍ਰਾਪਤ ਕੀਤੀ। ਸਥਿਰ ਮਤ ਕੀ ਹੁੰਦੀ ਹੈ? ਇੱਕ ਥਾਂ ਟਿਕਣ ਵਾਲੀ ਮੱਤ। ਦੁੱਖ ਆਵੇ, ਸੁੱਖ ਆਵੇ, ਚੰਗਿਆਈਆਂ ਆਉਣ, ਬੁਰਾਈਆਂ ਆਉਣ, ਬਿਲਕੁਲ ਸ਼ੁਕਰਾਨਾ ਹੈ। ਜਪਜੀ ਸਾਹਿਬ ਦੀ ਬਾਣੀ ਰੋਜ਼ ਪੜ੍ਹਦੇ ਹੋ, ਕੇਤਿਆਂ ਦੂਖ ਭੂਖ ਸਦ ਮਾਰ। ਸਦ ਮਾਰ ਦਾ ਅਰਥ ਹੈ ਸੈਂਕੜੇ ਮਾਰਾਂ ਪੈ ਜਾਣ, ਸੈਂਕੜੇ ਭੁੱਖਾਂ ਆ ਜਾਣ, ਸੈਂਕੜੇ ਦੁੱਖ ਆ ਜਾਣ, ਹੇ ਵਾਹਿਗੁਰੂ ਮੈਂ ਤੈਨੂੰ ਕਦੇ ਉਲਾਂਭਾ ਨਹੀਂ ਦਿਆਂਗਾ। ਕੀ ਕਹਾਂਗਾ? ਅਗਲਾ ਕੀ ਬਚਨ ਹੈ? ਕੇਤਿਆਂ ਦੂਖ ਭੂਖ ਸਦ ਮਾਰ, ਕੀ ਕਹਾਂਗਾ? ਇਹ ਪੈ ਦਾਤ, ਬੋਲੋ ਸਾਰੇ, ਇਹ ਪੈ ਦਾਤ ਤੇਰੀ ਦਾਤਾਰ। ਵਾਹਿਗੁਰੂ ਇਹ ਤੇਰੀ ਦਿੱਤੀ ਹੋਈ ਦਾਤ ਹੈ। ਜਦੋਂ ਦੁੱਖ ਨੂੰ ਵੀ, ਭੁੱਖ ਨੂੰ ਵੀ, ਮਾਰਾਂ ਨੂੰ ਵੀ ਇਹ ਮਨ ਦਾਤ ਕਹਿਣ ਲੱਗ ਪਵੇ, ਕਹਿੰਦੇ ਮਨ ਸਥਿਰ ਹੋ ਗਿਆ ਇਹਦਾ ਮਨ, ਇਹ ਮੇਰੇ ਕੋਲੇ ਨਹੀਂ ਹੈ। ਨਹਿ ਅਸਥਿਰ ਮਤ ਪਾਈ ਵਿਖਿਆ ਸਕਤ ਰਹਿਓ। ਵਿਖਿਆ ਸਕਤ ਹੁੰਦਾ ਮਾਇਆ ਦੇ ਮੋਹ ਵਿੱਚ ਲਿਪਟਿਆ ਹੋਇਆ ਮਨ, ਰਹਿਓ ਨਿਸ ਬਾਸਰ, ਨਿਸ ਰਾਤ, ਬਾਸਰ ਦਿਨ, ਦਿਨ ਰਾਤ ਇਹ ਮਨ ਵਿਖਿਆ ਜ਼ਹਿਰ ਦੇ ਵਿੱਚ ਲਿਪਟਿਆ ਰਹਿੰਦਾ ਹੈ। ਨੈ ਛੂਟੀ ਅਧਮਾਈ, ਛੁੱਟ ਹੀ ਨਹੀਂ ਸਕਿਆ ਕਦੇ। ਸਾਧ ਸੰਗ ਕਬਹੂੰ ਨਹੀਂ ਕੀਨਾ, ਫਿਰ ਕਰਾਂ ਕੀ? ਇਹ ਮਨ ਉਲਝਣਾਂ ਚੋਂ ਕਿਵੇਂ ਬਾਹਰ ਆਏਗਾ? ਇਹ ਮਨ ਮਾਇਆ ਦੇ ਮੋਹ ਤੋਂ ਕਿਵੇਂ ਬਾਹਰ ਆਏਗਾ? ਸਾਧ ਸੰਗ ਕਬਹੂੰ ਨਹੀਂ ਕੀਨਾ, ਮੈਂ ਤੇ ਗੁਰੂ ਦੀ ਸੰਗਤ ਕਦੇ ਨਹੀਂ ਕੀਤੀ। ਸਾਧ ਦਾ ਕੀ ਅਰਥ ਹੈ? ਗੁਰੂ। ਇਹ ਮਨ ਨੇ ਵਿਕਾਰਾਂ ਪਾਪਾਂ ਚੋਂ ਬਾਹਰ ਆਉਣਾ ਹੈ ਜਦੋਂ ਗੁਰੂ ਦੀ ਸੰਗਤ ਕਰਾਂਗੇ। ਮਹਿਮਾ ਸਾਧੂ ਸੰਗ ਕੀ ਸੁਣੋ ਮੇਰੇ ਮੀਤਾ, ਮੈਲ ਖੋਈ ਕੋਟ ਅਘ ਹਰੇ, ਨਿਰਮਲ ਭਏ ਚੀਤਾ। ਮਨ ਨਿਰਮਲ ਹੋ ਜਾਂਦਾ ਗੁਰੂ ਦੀ ਸੰਗਤ ਕੀਤਿਆਂ ਗੁਰਮੁਖੋ। ਮਾਇਆ ਦਾ ਮੋਹ ਦੂਰ ਹੋ ਜਾਂਦਾ ਗੁਰੂ ਦੀ ਬਾਣੀ ਪੜ੍ਹਿਆਂ। ਸਾਧ ਸੰਗ ਕਬਹੂੰ ਨਹੀਂ ਕੀਨਾ, ਨਹਿ ਕੀਰਤ ਪ੍ਰਭ ਗਾਈ। ਨਾ ਹੀ ਮੈਂ ਕਦੇ ਗੁਰੂ ਦੀ ਸੰਗਤ ਕੀਤੀ, ਨਾ ਹੀ ਪਰਮਾਤਮਾ ਦੀ ਕੀਰਤੀ ਕਦੇ ਗਾਈ ਹੈ। ਜਨ ਨਾਨਕ ਮੈਂ ਨਾਹਿ ਕੋਊ ਗੁਣ। ਹੇ ਨਾਨਕ, ਇਸੇ ਕਰਕੇ ਤੇਰੇ ਜਨ ਦੇ ਵਿੱਚ ਕੋਈ ਚੰਗਾ ਗੁਣ ਹੀ ਨਹੀਂ ਹੈ, ਕਿਉਂਕਿ ਗੁਣ ਕਿੱਥੋਂ ਮਿਲਣੇ ਸੀ? ਗੁਰੂ ਦੀ ਸੰਗਤ ਵਿੱਚੋਂ। ਗੁਣ ਕਿੱਥੋਂ ਮਿਲਣੇ ਸੀ? ਪਰਮਾਤਮਾ ਦੀ ਕੀਰਤੀ ਵਿੱਚੋਂ, ਉਹ ਕੀਤੀ ਨਹੀਂ ਹੈ। ਗੁਰੂ ਕੀ ਕਰਦਾ ਹੈ? ਗੁਰੂ ਸਾਨੂੰ ਗੁਣਵਾਨ ਬਣਾਉਂਦਾ ਹੈ। ਗੁਣਵੰਤਿਆਂ ਗੁਣ ਦੇ, ਉਹ ਸਾਨੂੰ ਗੁਣਵਾਨ ਬਣਾਉਂਦਾ ਗੁਰਮੁਖ। ਗੁਰੂ ਕੱਲਾ ਅਰਦਾਸਾਂ ਨਹੀਂ ਪੂਰੀਆਂ ਕਰਦਾ। ਗੁਰੂ ਨਾਨਕ ਸਾਹਿਬ ਕੱਲਾ ਅਰਦਾਸਾਂ ਨਹੀਂ ਪੂਰੀਆਂ ਕਰਦਾ, ਜੇ ਕੋਈ ਭਾਈ ਲਹਿਣੇ ਵਰਗਾ ਆ ਜਾਂਦਾ, ਉਹਨੂੰ ਆਪਣੇ ਵਰਗਾ ਹੀ ਬਣਾ ਦਿੰਦਾ ਹੈ। ਹੁਣ ਇਹ ਅਸੀਂ ਵੇਖਣਾ ਹੈ। ਮੈਂ ਸ਼ਾਇਦ ਪਹਿਲੇ ਦਿਨ ਹੀ ਬੇਨਤੀ ਕੀਤੀ ਸੀ, ਮਾਤਾ ਸੁਲੱਖਣੀ ਨੇ ਪੁੱਛਿਆ ਸੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਤੋਂ, ਲਹਿਣੇ ਨੂੰ ਗੁਰਤਾ ਗੱਦੀ ਤੇ ਬਿਠਾ ਦਿੱਤਾ, ਮੇਰੇ ਸਰੀਰ ਦੇ ਵਿੱਚ ਕਮੀ ਕੀ ਹੈ? ਬੜੀ ਲੰਮੀ ਭਗਤੀ ਹੈ, ਬੜਾ ਜਪ ਹੈ, ਬੜਾ ਤਪ ਹੈ। ਤੇ ਗੁਰੂ ਨਾਨਕ ਸਾਹਿਬ ਨੇ ਕਿਹਾ ਸੀ, ਜਾ ਕੇ ਆਪਣੇ ਪੁੱਤਰ ਨੂੰ ਪੁੱਛ, ਨਾਨਕ ਪਿਤਾ ਦੇ ਕੋਲੋਂ ਮੰਗਦਾ ਕੀ ਰਿਹਾ? ਧਨ ਮੰਗਿਆ, ਸ਼ੋਭਾ ਮੰਗੀ, ਵਡਿਆਈ ਮੰਗੀ, ਮੈਂ ਸਾਰੀ ਦੇ ਕੇ ਚੱਲਿਆ। ਲਹਿਣੇ ਨੇ ਕੀ ਮੰਗਿਆ? ਲਹਿਣੇ ਨੇ ਗੁਰੂ ਨਾਨਕ ਦੇ ਕੋਲੋਂ ਗੁਰੂ ਨਾਨਕ ਨੂੰ ਮੰਗ ਲਿਆ, ਹੇ ਬਾਬਾ, ਮੈਨੂੰ ਗੁਰੂ ਨਾਨਕ ਦੇ ਕੋਲੋਂ ਦਾਤਾਂ ਨਹੀਂ ਚਾਹੀਦੀਆਂ, ਮੈਨੂੰ ਗੁਰੂ ਨਾਨਕ ਹੀ ਚਾਹੀਦਾ। ਜਿਹਨੇ ਗੁਰੂ ਨਾਨਕ ਮੰਗ ਲਿਆ, ਮੈਂ ਉਹਨੂੰ ਗੁਰੂ ਨਾਨਕ ਬਣਾ ਕੇ ਚੱਲਿਆ। ਸਾਰੇ ਆਖੋ ਵਾਹਿਗੁਰੂ। ਬਸ ਆਹ ਹੈ, ਸਾਰੇ ਗੁਰੂ ਕੋਲੋਂ ਦਾਤਾਂ ਹੀ ਮੰਗਦੇ ਆ। ਕੋਈ ਸਿੱਖ ਵਿਰਲਾ ਆਉਂਦਾ ਜਿਹੜਾ ਕਹਿੰਦਾ, ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ, ਮੈਨੂੰ ਤੂੰ ਚਾਹੀਦਾ ਹੈ।
ਮੈਨੂੰ ਤੇਰੀ ਬਾਣੀ ਚਾਹੀਦੀ ਹੈ, ਮੈਨੂੰ ਤੇਰਾ ਨਾਮ ਚਾਹੀਦਾ ਹੈ, ਮੈਨੂੰ ਤੇਰਾ ਸਿਮਰਨ ਚਾਹੀਦਾ ਹੈ, ਮੈਨੂੰ ਅੰਮ੍ਰਿਤ ਵੇਲਾ ਬਖਸ਼, ਮੈਨੂੰ ਸਿਦਕ ਤੇ ਭਰੋਸਾ ਬਖਸ਼। ਇਹ ਕੋਈ ਵਿਰਲਾ ਹੁੰਦਾ ਗੁਰਮੁਖੋ। ਤੇ ਜਿਹੜਾ ਉਹ ਵਿਰਲਾ ਹੁੰਦਾ, ਉਹ ਫਿਰ ਗੁਰੂ ਰੂਪ ਹੋ ਜਾਂਦਾ ਹੈ। ਜਨ ਨਾਨਕ ਮੈਂ ਨਾਹਿ ਕੋ ਗੁਣ, ਰਾਖ ਲੇਹੁ ਸ਼ਰਨਾਈ। ਇੱਕੋ ਹੀ ਕਿਰਪਾ ਕਰੋ, ਮੈਨੂੰ ਆਪਣੀ ਸ਼ਰਨ ਵਿੱਚ ਰੱਖ ਲਵੋ, ਮੈਨੂੰ ਆਪਣੇ ਗੋਦ ਵਿੱਚ ਰੱਖ ਲਵੋ, ਮੈਨੂੰ ਮੇਰੇ ਸਿਰ ਦੇ ਉੱਤੇ ਆਪਣੀ ਕਿਰਪਾ ਦਾ ਹੱਥ ਸਦਾ ਬਣਿਆ ਰਹੇ। ਗੁਰਮੁਖੋ, ਗੁਰੂ ਕੋਲੋਂ ਸਦਾ ਮੰਗੀਏ, ਕੀ ਮੰਗੀਏ? ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਕਹਿੰਦੇ ਨੇ, ਇੱਕ ਅਰਦਾਸ ਭਾਟ ਕੀਰਤ ਕੀ ਗੁਰੂ ਰਾਮਦਾਸ, ਬੋਲੋ ਸਾਰੇ, ਗੁਰੂ ਰਾਮਦਾਸ। ਕਿਹਾ ਕਰੋ ਆਵਾਜ਼ ਮਾਰ ਕੇ, ਧੰਨ ਗੁਰੂ ਰਾਮਦਾਸ ਸਾਹਿਬ, ਮੈਨੂੰ ਆਪਣੀ ਸ਼ਰਨ 'ਚ ਰੱਖ ਲਾ। ਗੁਰੂ ਨਾਨਕ ਸਾਹਿਬ ਪਾਤਸ਼ਾਹ, ਸਾਨੂੰ ਆਪਣੇ ਚਰਨਾਂ 'ਚ ਰੱਖ ਲਾ। ਅਰਦਾਸ ਕਰਿਆ ਕਰੋ ਗੁਰਮੁਖ। ਸਤਿਗੁਰੂ ਪਾਤਸ਼ਾਹ ਕਿਰਪਾ ਕਰਨ। ਜਿਹਨੂੰ ਗੁਰੂ ਨਾਨਕ ਦੀ ਗੋਦ ਮਿਲ ਗਈ ਨਾ, ਉਹਦੇ ਸਾਰੇ ਚਿੰਤਾ, ਸਾਰੀਆਂ ਝੋਰੇ, ਸਾਰੇ ਫਿਕਰ ਮੁੱਕ ਜਾਣੇ ਆ ਗੁਰਮੁਖ। ਗੁਰੂ ਨਾਨਕ ਸਾਹਿਬ ਪਾਤਸ਼ਾਹ ਕਿਰਪਾ ਕਰਨ, ਸਦਾ ਰਹਿਮਤਾਂ ਆਪ ਸੰਗਤਾਂ ਤੇ ਬਣੀਆਂ ਰਹਿਣ। ਸੋ ਧੰਨਵਾਦ ਹੈ ਤੁਹਾਡਾ ਸਾਰਿਆਂ ਦਾ ਗੁਰਮੁਖੋ। ਇੱਕ ਮਹੀਨੇ ਦਾ ਮੇਰਾ ਸਮਾਂ ਸੀ, ਲਗਭਗ ਪੂਰਾ ਹੋ ਗਿਆ। 25-26 ਤਰੀਕ ਨੂੰ ਮੇਰੀ ਵਾਪਸੀ ਇਸ ਸਾਲ ਦੀ। ਆਪ ਸੰਗਤਾਂ ਨੇ ਬੜੇ ਪਿਆਰ ਨਾਲ ਸੁਣਿਆ, ਜਿੰਨਾ ਵੀ ਮੈਂ ਇੱਥੇ ਹਾਜ਼ਰੀ ਭਰੀ। ਤੁਹਾਡਾ ਧੰਨਵਾਦ ਹੈ ਸਾਰਿਆਂ ਦਾ। ਗੁਰੂ ਨਾਨਕ ਸਾਹਿਬ ਪਾਤਸ਼ਾਹ ਕਿਰਪਾ ਕਰੇ, ਫੇਰ ਕਿਤੇ ਸਮਾਂ ਬਣਿਆ ਤੁਹਾਡੇ ਸੰਗਤਾਂ ਦੀ ਸੇਵਾ ਕਰਨ ਦਾ, ਤੇ ਫਿਰ ਆਪਾਂ ਹਾਜ਼ਰੀ ਭਰਾਂਗੇ। ਭੁੱਲਾਂ ਚੁੱਕਾਂ ਦੀ ਖਿਮਾ, ਫਤਿਹ ਬੁਲਾਓ, ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।